ਲਓ ਵੀ ਮਿੱਤਰੋ, ਅੱਜ ਫਿਰ ਤੁਹਾਡੇ ਲਈ ਖਰਾ ਸੋਨਾ ਲਿਆਤਾ। ਨੁਕਰੀ ਵਛੇਰੀ ਲਿਆਂਦੇ ਜਮਾਂ ਆਂਡੇ ਨਾਲ ਦੀ ਚਿੱਟੀ, ਕੋਈ ਸਪੌਟ ਨਹੀਂ, ਛੋਟੀ ਉਮਰ ਆ, ਕੱਦ ਬਹੁਤ ਆ, ਕੱਦ ਕਰੇ ਵੀ ਕੌਣ, ਬਾਪ ਬਹੁਤ ਤਕੜਾ ਇਹਦਾ। ਬਾਕੀ ਸਾਰੀ ਡਿਟੇਲ ਦਵਾਂ ਕਿਹੜੇ ਘੋੜੇ ਦੀ ਆ, ਕਿੰਨੀ ਉਮਰ ਆ, ਕੀ ਖਾਨਦਾਨ ਆ। ਉਸ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਸਾਰਿਆਂ ਦਾ Baba Jita stud farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ, ਤੇ ਅੱਜ ਬਹੁਤ ਹੀ ਚੰਗੀ ਵਛੇਰੀ ਲਿਆਏ ਤੁਹਾਡੇ ਸਾਹਮਣੇ, ਨੁਕਰੀ ਵਛੇਰੀ। ਜਿਹੜੇ ਭਰਾ ਨੁਕਰੀ ਵਛੇਰੀ ਲੱਭਦੇ ਹੁੰਦੇ ਆ ਜਾਂ ਚੰਗੇ ਕੱਦ ਕਾਠ ਦੀ, ਚੰਗੇ ਖਾਨਦਾਨ ਦੀ ਵਛੇਰੀ ਭਾਲਦੇ ਆ, ਤਾਂ ਉਹ ਆਹ ਵੀਡੀਓ ਦੇਖ ਲਿਓ, ਸਾਰੀ ਡਿਟੇਲ ਵੀਡੀਓ ਦੇ ਵਿੱਚ ਦੇ ਦਾਂ। ਬੱਚੀ ਪੂਰੀ ਚੰਗੀ ਆ, ਚੰਗਾ ਕੱਦ ਕਰ ਰਹੀ ਹੈ ਤੇ ਓਵਰਆਲ ਸਾਰੀ ਚੰਗੀ ਆ। ਬਸ ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਸਾਡਾ ਵੀ ਹੌਸਲਾ ਬਣਿਆ ਰਹੇ ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਲਿਆਉਣ ਲਈ। ਨੋਟੀਫਿਕੇਸ਼ਨ ਔਨ ਕਰ ਦਿਓ ਤਾਂ ਕਿ ਵੀਡੀਓ ਪਾਉਣ ਸਾਰ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਦੋਸਤੋ, ਆਜੋ ਵੱਧਦੇ ਹਾਂ ਵੀਡੀਓ ਵੱਲ ਨੂੰ, ਕਰਿਓ ਚੈੱਕ। ਵਛੇਰੀ ਹੈ ਦੋਸਤੋ, ਚੌਦਾਂ ਮਹੀਨੇ ਉਮਰ ਹੈ ਜੀ, ਕੁੰਡੀ ਵਾਲਾ ਕੰਨ ਆ, ਗਰਦਨ ਗੁਰਦਨ ਦੀ ਚੰਗੀ ਹੈ, ਹਿੱਕ ਬਾਡੇ ਦੀ ਸੋਹਣੀ ਆ, ਲੈਂਥ ਲੁੰਥ ਦੀ ਸੋਹਣੀ ਆ, ਹੱਡਾਂ ਪੈਰਾਂ ਦੀ ਮਜ਼ਬੂਤ ਆ। ਖਾਨਦਾਨ ਦੀ ਗੱਲ ਕਰੀਏ ਤਾਂ ਦੋਸਤੋ, ਘੱਲਾਂ ਵਾਲੇ ਚੇਤਕ ਦੀ ਡਾਇਰੈਕਟ ਬੱਚੀ ਆ। ਘੱਲਾਂ ਵਾਲੇ ਚੇਤਕ ਨੇ ਵੱਡੇ ਵੱਡੇ ਘੋੜੇ ਘੋੜੀਆਂ ਬਹੁਤ ਪੈਦਾ ਕੀਤਾ, ਕਾਫੀ ਨਾਮ ਬਣਾਇਆ ਹੋਇਆ, ਤੇ ਉਹ ਬੱਚਿਆਂ ਚੋਂ ਇੱਕ ਬੱਚੀ ਇਹ ਵੀ ਆ ਜਿਹੜੀ ਆਉਣ ਵਾਲੇ ਟਾਈਮ 'ਚ ਆਪਦੇ ਪਿਓ ਦਾ ਤੇ ਆਪਦੇ ਮਾਲਕ ਦਾ ਚੰਗਾ ਨਾਮ ਕਰੂ, ਕਿਉਂਕਿ ਬੱਚੀ ਦੀ ਹਜੇ ਚੌਦਾਂ ਮਹੀਨੇ ਉਮਰ ਆ, ਨਾਟੋਂ ਬਾਹਰ ਤਾਂ ਹੁਣੀ ਹੋਈ ਖੜ੍ਹੀ ਆ। ਬਾਕੀ ਹਿੱਕ ਹੁੱਕ ਦੀ ਮਜ਼ਬੂਤੀ ਦੇਖੋ, ਪੁੱਠਾ ਪਾਠਾ ਪੂਰਾ ਡਬਲ ਆ, ਲੰਬਾਈ ਲੰਬੂਈ 'ਚ ਵੀ ਸੋਹਣੀ ਆ, ਹੱਡ ਗੋਡਿਆਂ ਦੀ ਮਜ਼ਬੂਤ ਆ। ਮੇਨ ਗੱਲ ਸਿਪਕਾ ਹੈ ਨਹੀਂ, ਸਪੋਟ ਕੋਈ ਵੀ ਹੈ ਨਹੀਂ, ਸਿਰਫ ਇੱਕ ਨਿੱਕਾ ਜਿਹਾ ਸਪੋਟ ਪੂਛ ਦੇ ਥੱਲੇ ਆ, ਤੇ ਨਾ ਕੋਈ ਪਿੰਡੇ 'ਤੇ, ਨਾ ਕੋਈ ਕੰਨਾਂ 'ਚ, ਨਾ ਅੱਖਾਂ ਦੇ ਉੱਤੇ, ਪੂਰੀ ਸਾਫ਼ ਆ। ਅੱਖਾਂ ਉੱਖਾਂ ਦੀ ਵੀ ਸਾਫ਼ ਆ ਦੋਸਤੋ, ਦੋਨੇ ਅੱਖਾਂ ਕਾਲੀਆਂ ਜੀ ਇਹਦੀਆਂ, ਤੇ ਪੈਰਾਂ ਪੂਰਾਂ ਦੀ ਸਾਫ਼ ਆ, ਕੋਈ ਕਾਮਚੀ ਨਹੀਂ ਬਹਿੰਦੀ। ਤੇ ਆਹ ਕੰਨਾਂ ਦੀ ਕੰਡੀਸ਼ਨ ਤੁਸੀਂ ਨੇੜਿਓਂ ਤੋਂ ਚੈੱਕ ਕਰ ਸਕਦੇ ਆ। ਕੁੰਡੀ ਵਾਲਾ ਕੰਨ ਆ ਦੋਸਤੋ, ਗਰਦਨ ਗੁਰਦਨ ਦੀ ਸੋਹਣੀ ਆ, ਘੱਲਾਂ ਵਾਲੇ ਚੇਤਕ ਦੀ ਬੱਚੀ ਆ। ਬੱਚੀ ਨੇ ਕੱਦ ਕੁੱਦ ਚੰਗਾ ਕਰ ਦੇਣਾ। ਬੱਚੀ ਦੀ ਮਾਂ ਵੀ ਦੋਸਤੋ ਨੁਕਰੀ ਆ, ਨੁਕਰੀ ਮਾਂ ਦੀ ਬੱਚੀ ਆ, ਸਿਪਕੇ ਵੱਲੋਂ ਰਹਿਤ ਆ। ਦੇਖੋ ਖੜਨੇ ਖੁੜਨੇ ਦੀ ਵੀ ਸੋਹਣੀ ਆ ਜੀ। ਬਾਕੀ ਬੱਚੀ ਵੀ ਵਿਕਾਊ ਆ ਦੋਸਤੋ, ਜਿਹੜਾ ਵੀ ਭਰਾ ਕੋਈ ਨੁਕਰੀ ਬੱਚੀ ਲੈਣ ਦਾ ਚਾਹਵਾਨ ਹੋਵੇ ਜਾਂ ਕੋਈ ਚੰਗੇ ਕੱਦ ਵਾਲੀ ਬੱਚੀ ਭਾਲਦਾ ਹੋਵੇ, ਚੰਗੀ ਕੰਡੀਸ਼ਨਾਂ ਦੀ ਬੱਚੀ ਭਾਲਦਾ ਹੋਵੇ, ਤਾਂ ਆਹ ਬੱਚੀ ਦੇਖ ਲਓ ਜੀ, ਘੱਲਾਂ ਵਾਲੇ ਚੇਤਕ ਦੀ ਆ। ਬਾਕੀ ਮੈਂ ਨੰਬਰ ਬੋਲ ਦਿੰਦਾ, ਕੋਈ ਹੋਰ ਡਿਟੇਲ ਲੈਣ ਵਾਲੀ ਰਹਿੰਦੀ ਹੋਵੇ ਜਿਹੜੀ ਵੀਡੀਓ ਨਾ ਦਿੱਤੀ ਹੋਵੇ ਆਪਾਂ, ਤੇ ਉਹ ਤੁਸੀਂ ਨਾ ਨੰਬਰਾਂ 'ਤੇ ਸੰਪਰਕ ਕਰਕੇ ਪਤਾ ਲੈ ਸਕਦੇ ਆ। ਰੇਟ ਵੀ ਹੈ ਜਿਹੜਾ ਉਹ ਵੀ ਤੁਸੀਂ ਨੰਬਰਾਂ 'ਤੇ ਪੁੱਛ ਸਕਦੇ ਹੋ। ਨੰਬਰ ਕਰ ਲਿਓ ਨੋਟ ਦੋਸਤੋ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਤੇ ਓਨੇ ਟਾਈਮ ਲਈ ਮੈਨੂੰ ਦੇ ਦਿਓ ਇਜਾਜ਼ਤ, ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੇ ਵੀਡੀਓ ਪਸੰਦ ਆਈ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰ।